ਅੱਜ ਦੀ ਵੀਡੀਓ ਫੁੱਲ ਘੈਂਟ ਹੋਣ ਵਾਲੀ ਆ ਸਿੱਖਣ ਵਾਲਿਆਂ ਵਾਸਤੇ। ਅੱਜ ਦੀ ਵੀਡੀਓ ਵਿੱਚ ਕੇਵਲ ਆਪਾਂ ਤੋੜੇ ਦੱਸਾਂਗੇ ਵੀ ਤੋੜੇ ਕਿਵੇਂ ਮਾਰਦੇ ਆ। ਦੇਖੋ, ਬਹੁਤਾ ਆਪਾਂ ਸਮਾਂ ਨਹੀਂ ਲਾਉਣਾ ਤੇ ਵੀਡੀਓ ਸਾਰੀ ਦੇਖਿਓ, ਸਕਿਪ ਨਾ ਕਰਿਓ, ਤਾਂ ਕੁਝ ਤੁਸੀਂ ਸਿੱਖੋਗੇ। ਦੇਖੋ, ਰਾੜਾ ਸਾਹਿਬ ਦਾ ਜਿਹੜਾ ਤੋੜਾ ਵਾ ਉਹ ਬਿਲਕੁਲ ਸਿੰਪਲ ਜਿਹਾ ਕਿਨਾਰੀ ਤੇ ਮਾਰਨਾ ਵਾ। ਦੇਖੋ ਜਿਵੇਂ ਉਹ ਮਾਰਦੇ ਹੁੰਦੇ ਨੇ, ਠੀਕ ਆ ਜੀ। ਵੇਖੋ, ਇਹਨੂੰ ਸੌਖੇ ਢੰਗ ਨਾਲ ਵੀ ਦੱਸਾਂਗੇ। ਇੱਧਰ ਵੇਖਿਓ, ਥਾਪ ਵੀ ਦਿਖਾਇਓ, ਆ ਥਾਪ ਨਾਲ ਦੇਣੀ ਆ। ਇੱਧਰ ਆ ਜਾਓ ਹੁਣ। ਦੇਖੋ, ਇਹ ਬਿਲਕੁਲ ਹੌਲੀ ਹੌਲੀ ਦੱਸਾਂਗਾ ਤੁਹਾਨੂੰ ਮੈਂ। ਵੇਖੋ, ਠੀਕ ਆ ਜੀ। ਇਹ ਰਾੜਾ ਸਾਹਿਬ ਦਾ ਤੋੜਾ ਹੈ, ਜਿਵੇਂ ਮਾਰਦੇ ਪਹਿਲੇ ਹੱਥ ਦਾ, ਠੀਕ ਆ ਜੀ। ਫਿਰ ਆਹੀ ਤੋੜਾ ਆਪਾਂ ਭਰ ਦੇਣਾ ਗਾਹਾਂ ਤੇ ਹੱਥ ਸਾਰੇ ਉਵੇਂ ਹੋਣਗੇ। ਦੇਖੋ, ਠੀਕ ਆ ਜੀ। ਠੀਕ ਆ ਜੀ, ਇੱਧਰ ਵੀ ਦਿਖਾਓ। ਜਦੋਂ ਇਹਨੂੰ ਭਰਨਾ ਨਾ ਆਪਾਂ ਤੋੜੇ ਨੂੰ, ਉਹ ਦੇਖੋ, ਠੀਕ ਆ ਜੀ। ਤੇ ਤੁਹਾਨੂੰ ਸ਼ੁਰੂਆਤ ਇੱਥੋਂ ਹੀ ਕਰਨੀ ਪੈਣੀ ਆ, ਕਿਨਾਰੀ ਤੋਂ ਹੀ। ਜਿਸ ਵੇਲੇ ਆਹ ਸਿੱਖ ਗਏ ਫਿਰ ਇਹਨੂੰ ਭਰ ਲਿਓ ਜੇ ਗਾਹਾਂ ਕਰਕੇ। ਇਦਾਂ ਹੀ ਇਦਾਂ ਹੀ ਫਿਰ ਇੱਕ ਵੱਡਾ ਤੋੜਾ ਵਾ, ਜਿਸ ਵੇਲੇ ਧੱਫੇ ਵਾਲਾ ਹੱਥ ਵੱਜਦਾ ਹੁੰਦਾ, ਆਪਾਂ ਮਾਰਨੇ ਪਹਿਲਾਂ ਮਾਰਦੇ, ਫਿਰ ਆਪਾਂ ਧੱਫਾ ਚੱਕ ਦਿੰਦੇ ਹਾਂ, ਹਨਾ, ਤਾਂ ਚੱਕਦੇ ਹਾਂ ਨਾ। ਜਿਸ ਵੇਲੇ ਮਾਈਆਂ ਨੇ ਬੋਲਣਾ ਹੁੰਦਾ, ਉਹਦੇ ਵਿੱਚ ਵੱਜਣਾ ਹੁੰਦਾ ਉਹ ਤੋੜਾ, ਠੀਕ ਹੈ। ਉਹ ਇਹ ਵੀ ਸੋਹਣਾ ਲੱਗਦਾ ਵੈਸੇ, ਠੀਕ ਹੈ ਜੀ। ਆ ਵੀ ਤੋੜਾ। ਦੂਸਰਾ ਵੇਖੋ, ਠੀਕ ਆ ਜੀ। ਆਪਾਂ ਹਰੇਕ ਵੀਡੀਓ ਪਾਵਾਂਗੇ, ਜਿਵੇਂ ਕਿ ਕੇਵਲ ਪਹਿਲਾ ਹੱਥ ਵਜਾਉਣਾ ਜਾਂ ਧੱਫਾ ਵਜਾਉਣਾ ਜਾਂ ਤਲਵਾੜਾ ਆ ਜਾਣਾ, ਤੇ ਆਹੀ ਤਾਂ ਵੀ ਕਿਤੇ ਸਮਝ ਲਿਓ ਵੀ ਬਸ ਆਪਾਂ ਢੋਲਕੀ ਸਿੱਖ ਗਏ। ਆਹ ਚੀਜ਼ ਦੇ ਨਾਲ ਦਾਦਰਾ ਵੀ ਆਉਣਾ ਚਾਹੀਦਾ, ਤੇ ਤਬਲੇ ਵਾਲਾ ਹੱਥ ਵੀ ਕਹਿਰਵਾ ਵੀ ਆਪਾਂ ਨੂੰ ਆਉਣਾ ਚਾਹੀਦਾ, ਫਿਰ ਕਿਤੇ ਜਾ ਕੇ ਗੱਲਬਾਤ ਬਣਦੀ ਹੈ। ਦੀਪ ਚੰਦੀ ਹੋ ਗਈ, ਹਰੇਕ ਚੀਜ਼। ਤੇ ਆਪਾਂ ਕੱਲੇ ਕੱਲੇ ਤਾਲ ਦੀ ਆਪਾਂ ਵੀਡੀਓ ਬਣਾਵਾਂਗੇ, ਠੀਕ ਆ ਜੀ। ਹੁਣ ਆਪਾਂ ਤੋੜੇ ਦੀ ਜਿਵੇਂ ਬਣਾ ਰਹੇ ਆ, ਇਸ ਤੋਂ ਬਾਅਦ ਆਪਾਂ ਤਬਲੇ ਵਾਲਾ ਹੱਥ ਕਹਿਰਵਾ, ਉਹ ਵੀ ਆਪਾਂ ਵੀਡੀਓ ਇਦਾਂ ਹੀ ਵੱਡੀ ਕਰਕੇ ਆਪਾਂ ਪਾਵਾਂਗੇ, ਕਿਉਂਕਿ ਤੁਹਾਨੂੰ ਸਿੱਖਣਾ ਬਿਲਕੁਲ ਸੌਖਾ ਹੋ ਜਾਏਗਾ। ਜਿਹੜੇ ਮੇਰੇ ਵੀਰ ਚਾਹਵਾਨ ਨੇ ਢੋਲਕੀ ਸਿੱਖਣ ਦੇ, ਤੇ ਕਹਿਰਵੇ ਦੀ, ਦਾਦਰੇ ਦੀ, ਧੱਫੇ ਦੀ ਤੇ ਤਲਵਾੜੇ ਦੀ, ਇਉਂ ਇਉਂ ਆਪਾਂ ਵੀਡੀਓ ਪਾਵਾਂਗੇ। ਤੇ ਜਿਹੜੇ ਨਵੇਂ ਸਾਡੀ ਵੀਡੀਓ ਦੇਖਦੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਨੂੰ ਸਬਸਕ੍ਰਾਈਬ ਵੀ ਕਰ ਲੈਣ ਤੇ ਨਾਲੇ ਸੋਹਣਾ ਜਿਹਾ ਕਮੈਂਟ ਵੀ ਕਰਿਓ ਤੇ ਨਾਲੇ ਸਾਰੀ ਵੀਡੀਓ ਦੇਖਿਓ ਜੇ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਕਿਉਂਕਿ ਮੈਂ ਤਾਂ ਤੁਹਾਨੂੰ ਇਹ ਗੱਲ ਕਹਿ ਰਿਹਾ, ਜਿਸ ਵੇਲੇ ਵੀ ਅਸੀਂ ਵੀਡੀਓ ਪਾਈਏ ਤੇ ਤੁਹਾਡੇ ਕੋਲ ਜਲਦੀ ਸਾਡੀ ਵੀਡੀਓ ਆਊਗੀ, ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾਏਗੀ ਤੇ ਤੁਸੀਂ ਉਹ ਵੀਡੀਓ ਵੇਖ ਕੇ ਬਹੁਤ ਕੁਝ ਸਿੱਖ ਸਕਦੇ ਹੋ। ਤੇ ਆਓ ਤੁਹਾਨੂੰ ਆਪਾਂ ਹੁਣ ਹੋਰ ਥੋੜਾ ਦੱਸੀਏ। ਦੇਖੋ, ਜਿਵੇਂ ਕਿ ਕੋਈ ਵੀ ਆਪਾਂ ਤਾਲ ਵਜਾਉਂਦੇ ਆਪਾਂ, ਕਹਿਰਵਾ ਲਾ ਲਓ, ਵੇਖੋ ਇਹ ਮੈਂ ਵਜਾ ਰਿਹਾ ਵਾਂ, ਕਿਉਂਕਿ ਇਹਦੀ ਆਪਾਂ ਵੀਡੀਓ ਬਿਲਕੁਲ ਹੌਲੀ ਹੌਲੀ ਤੁਹਾਨੂੰ ਸਿਖਾਵਾਂਗੇ। ਜਿਸ ਵੇਲੇ ਇਹ ਕਹਿਰਵੇ ਦੀ ਆਪਾਂ ਪਾਵਾਂਗੇ, ਇਹਦੇ ਵਿੱਚ ਜਿਹੜੇ ਤੋੜੇ ਵੱਜਣੇ ਨੇ ਉਹ ਵੀ ਉਂਗਲ ਘੁਮਾਉਣੀ, ਵੇਖੋ ਆ ਵੀ ਤੋੜਾ ਵਾ, ਠੀਕ ਆ ਜੀ। ਬਹੁਤ ਸੋਹਣੇ ਸੋਹਣੇ ਤੋੜੇ ਨੇ ਤੇ ਜਿਸ ਵੇਲੇ ਤੁਸੀਂ ਇਸ ਚੀਜ਼ ਦੀ ਮਿਹਨਤ ਕਰੋਗੇ, ਹੌਲੀ ਹੌਲੀ ਕਰਦਿਆਂ ਤੁਹਾਡਾ ਹੱਥ ਖੁੱਲ ਜੂਗਾ ਤੇ ਤੁਸੀਂ ਵਧੀਆ ਢੋਲਕੀ ਵਜਾਉਣ ਲੱਗ ਪਓਗੇ, ਵਧੀਆ ਤੋੜੇ ਮਾਰਨ ਲੱਗ ਪਓਗੇ, ਕਿਉਂਕਿ ਤੋੜੇ ਨਾਲ ਹੀ ਗੱਲਬਾਤ ਬਣਦੀ ਹੈ। ਜਿਵੇਂ ਹੁਣ ਵੇਖੋ, ਪਹਿਲਾ ਹੱਥ ਸਿੰਪਲ ਜਿਹਾ, ਜਿਵੇਂ ਪਹਿਲੀ ਧਾਰਨਾ ਤੇ ਵਜਾਉਂਦੇ ਆ ਨਾ, ਵੇਖੋ ਭਰਮਾ ਕਰਕੇ, ਇਹਦੇ ਵਿੱਚ ਆ ਵੀ ਚੀਜ਼ ਵੱਜ ਜਾਂਦੀ ਆ, ਆ ਵੀ ਆ ਤਿਰਕੜ ਸਾਰੇ ਤੋੜੇ ਆ। ਆਹ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਜਿਸ ਵੇਲੇ ਆਪਾਂ ਆਹ ਚੀਜ਼ਾਂ ਆਪਾਂ ਵਾਰ-ਵਾਰ ਇਹਦੀ ਮਿਹਨਤ ਕਰਾਂਗੇ ਤੇ ਗਾਹਾਂ ਦੀ ਗਾਹਾਂ ਆਪਣਾ ਆਪਣਾ ਜਿਹੜਾ ਹੱਥ ਹੈ ਹੋਰ ਖੁੱਲੂਗਾ ਤੇ ਆਪਾਂ ਨੂੰ ਵਜਾਉਣ ਵਿੱਚ ਕੋਈ ਦਿੱਕਤ ਨਹੀਂ ਫਿਰ ਆਉਣ ਲੱਗੀ। ਤੇ ਜਿੱਥੇ ਵੀ ਆਪਾਂ ਪ੍ਰੋਗਰਾਮ ਤੇ ਜਾਵਾਂਗੇ, ਉਹ ਵੀ ਆਪਾਂ ਨੂੰ ਕਹੇਗਾ ਵੀ ਹਨਾ ਵੀ ਬਹੁਤ ਸੋਹਣੀ ਤੁਸੀਂ ਢੋਲਕੀ ਵਜਾਈ ਆ। ਆਹੀ ਚੀਜ਼ਾਂ ਹੁੰਦੀਆਂ ਨੇ। ਤੇ ਜੇ ਆਪਾਂ ਉੱਥੇ ਪ੍ਰੋਪਰ ਨਾ ਦੇ ਪਾਏ, ਜਿਵੇਂ ਪਹਿਲਾ ਹੱਥ ਹੀ ਆਪਾਂ ਨੂੰ ਆਉਂਦਾ ਹੋਵੇ ਤੇ ਉਹਨਾਂ ਨੇ ਧਾਰਨਾ ਕੋ ਤਲਵਾੜੇ ਵਾਲੀ ਚੱਕਤੀ, ਆਪਾਂ ਨੂੰ ਆਈ ਨਾ, ਤਲਵਾੜਾ ਵਜਾਉਣਾ ਆਇਆ ਨਾ, ਉਹ ਫਿਰ ਕਿਤੇ ਨਾ ਕਿਤੇ ਬੰਦਾ ਕੱਚਾ ਜਿਹਾ ਹੋ ਜਾਂਦਾ ਹਨਾ। ਤੇ ਉਹ ਤਲਵਾੜੇ ਵਾਲੇ ਤੋੜੇ ਜਿਹੜੇ ਨੇ ਉਹ ਵੀ ਉਹਦੇ ਵਿੱਚ ਪ੍ਰੋਪਰ ਹੋਣੇ ਚਾਹੀਦੇ ਨੇ। ਜਿਵੇਂ ਹੁਣ ਆਹ ਦਾਦਰੇ ਦਾ ਤੋੜਾ ਹੋ ਗਿਆ, ਵੇਖੋ ਦੇਖੋ ਆਹ ਦਾਦਰਾ ਹੋ ਗਿਆ, ਠੀਕ ਆ ਜੀ, ਦੇਖੋ ਹਰੇਕ ਹੱਥ ਹੋਣਾ ਚਾਹੀਦਾ, ਫਿਰ ਕਿਤੇ ਜਾ ਕੇ ਤੁਸੀਂ ਵਧੀਆ ਢਲਕਈਆ ਬਣੋਗੇ ਤੇ ਤੁਹਾਡੀਆਂ ਲੋਕ ਸਿਫਤਾਂ ਵੀ ਕਰਨਗੇ ਤੇ ਤੁਹਾਨੂੰ ਲੋਕ ਪਿਆਰ ਵੀ ਦੇਣਗੇ। ਕਿਉਂਕਿ ਵੇਖੋ, ਹੱਥ ਦਾ ਹੁਨਰ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵਾ ਵੀ ਕਦੇ ਵੀ ਤੁਹਾਨੂੰ ਭੁੱਖਾ ਨਹੀਂ ਮਰਨ ਦੇਣਾਗਾ। ਆ ਡਿਗਰੀਆਂ ਕੀਤੀਆਂ ਹੋਈਆਂ, ਕੀਤੀ ਹੋਈ ਪੜ੍ਹਾਈ, ਹੋ ਸਕਦਾ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵਾ ਵੀ ਤੁਹਾਡੇ ਕੰਮ ਨਾ ਆਵੇ, ਪਰ ਹੱਥ ਦਾ ਹੁਨਰ ਜਿਹੜਾ ਵਾ ਕਦੇ ਵੀ ਤੁਹਾਨੂੰ ਭੁੱਖਾ ਨਹੀਂ ਮਰਨ ਦੇਣਾਗਾ। ਇਸ ਕਰਕੇ ਵਧੀਆ ਮਿਹਨਤ ਕਰੋ, ਵਧੀਆ ਬਣੋ ਤੇ ਹੱਥ ਆਪਣਾ ਭਾਵੇਂ ਕੀਬੋਰਡ ਪੇਟ ਹੋਣ, ਆਪਣਾ ਹਾਰਮੋਨੀਅਮ ਹੋਵੇ, ਭਾਵੇਂ ਢੋਲਕੀ ਹੋਵੇ, ਭਾਵੇਂ ਤਬਲਾ ਹੋਵੇ, ਮੈਂ ਕਹਿੰਦਾ ਹਰੇਕ ਚੀਜ਼ ਵਜਾਉਣੀ ਸਿੱਖੋ। ਇਸ ਨਾਲ ਹੀ ਤੁਹਾਡੀ ਸਿਫਤ ਹੋਏਗੀ ਤੇ ਲੋਕ ਤੁਹਾਨੂੰ ਪਿਆਰ ਕਰਨਗੇ ਤੇ ਯਾਦ ਕਰਨਗੇ। ਓਕੇ, ਵੀਡੀਓ ਵਧੀਆ ਲੱਗੀ ਤੇ ਗਾਹਾਂ ਸ਼ੇਅਰ ਵੀ ਕਰਿਓ, ਸੋਹਣਾ ਜਿਹਾ ਕਮੈਂਟ ਵੀ ਕਰਿਓ। ਜਲਦੀ ਹੀ ਅਸੀਂ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਵਾਂਗੇ ਧੱਫੇ ਦੀ ਤੇ ਜਾਂ ਤਲਵਾੜੇ ਦੀ ਤੇ ਜਾਂ ਫਿਰ ਕਹਿਰੇ ਵਾਲਾ ਹੱਥ ਵਿੱਚੇ ਦਾਦਰਾ, ਕੱਲੀ ਕੱਲੀ ਅਸੀਂ ਵੀਡੀਓ ਇਸੇ ਤਰ੍ਹਾਂ ਪਾਵਾਂ ਕਰਾਂਗੇ। ਤੇ ਸੋਹਣਾ ਜਿਹਾ ਸਾਨੂੰ ਕਮੈਂਟ ਕਰਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਚਾਹੀਦਾ?
ਉਹ ਗੰਗਾ ਦੇ ਕਿਨਾਰੇ ਘਰ ਪਾ ਲੈ, ਕਿਨਾਰੇ ਘਰ ਪਾ ਲਈ, ਮੁਕਤੀ ਨਾ ਹੋਣੀ ਨਾਮ ਤੋਂ ਬਿਨਾਂ। ਗੰਗਾ ਦੇ ਕਿਨਾਰੇ ਘਰ ਪਾ ਲੈ, ਮੁਕਤੀ ਨਾ ਹੋਣੀ ਨਾਮ ਤੋਂ ਬਿਨਾਂ। ਉਹ ਮੁਕਤੀ ਨਾ ਹੋਣੀ ਓ ਨਾਮ ਤੋਂ ਬਿਨਾਂ।